ਬਿਲਕੁਲ ਬਾਰਡਰ ਦੇ ਉੱਤੇ ਸਾਡਾ ਪਿੰਡ ਐ ਚੀਚਾ ਬੜਾ ਪਛੜਿਆ ਇਲਾਕਾ 9ਵੀਂ ਕਲਾਸ ਤੱਕ ਟੀਵੀ ਦਾ ਮੂੰਹ ਵੀ ਨਹੀਂ ਸੀ ਵੇਖਿਆ ਫਿਰ ਪਿੰਡ ਸਾਡੇ ਚਾਚੇ ਤਾਈ ਸੀ ਉਹਨਾਂ ਨੇ ਇੱਕ ਕਮੇਟੀ ਪਾਈ ਜਿਹਦੇ ਵਿੱਚ ਉਹਨਾਂ ਦਿਨਾਂ 'ਚ ਨਵਾਂ ਨਵਾਂ ਆਇਆ ਟੀਵੀ ਜਿਹੜਾ ਉਸ ਕਮੇਟੀ 'ਚ ਨਿਕਲਦਾ ਸੀ ਤੇ ਜਿਹਦੀ ਕਮੇਟੀ ਨਿਕਲ ਆਉਂਦੀ ਸੀਗੀ ਅੰਜ ਲੱਗਦਾ ਸੀ ਵੀ ਜਿਵੇਂ ਜ਼ਿੰਦਗੀ ਦਾ ਸਭ ਤੋਂ ਵੱਡਾ ਜਸ਼ਨ ਹੋਵੇ ਕਿ ਇਸ ਬੰਦੇ ਦਾ ਟੀਵੀ ਨਿਕਲ ਆਇਆ ਕਮੇਟੀ 'ਚ ਤੇ ਉਹ ਉਦੋਂ ਹੀ ਮਿਲਦਾ ਸੀ ਜਦੋਂ ਕਮੇਟੀ ਨਿਕਲਦੀ ਸੀ ਹਰ ਮਹੀਨੇ ਬਾਅਦ ਇੱਕ ਇੱਕ ਜਾਣੇ ਦਾ ਟੀਵੀ ਨਿਕਲਦਾ ਆਉਂਦਾ ਸੀ ਤੇ ਇਸ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਹੌਲੀ-ਹੌਲੀ ਅੰਟੀਨੀਆਂ ਦੀ ਗਿਣਤੀ ਜਿਹੜੀ ਉਹ ਵਧਣ ਲੱਗ ਪਈ ਤੇ ਜਿਹੜੇ ਘਰ ਦੇ ਵਿੱਚ ਟੀਵੀ ਆਉਂਦਾ ਸਾਰੇ ਆਂਡ ਗਵਾਂਡ ਉਸ ਘਰ ਦੇ ਵਿੱਚ ਇਕੱਠੇ ਹੋ ਜਾਂਦੇ ਸਾਡੇ ਘਰ ਦੇ ਲਾਗੇ ਸਾਡੇ ਚਾਚੇ ਤਾਏ ਨੇ ਉਹਨਾਂ ਦਾ ਟੀਵੀ ਨਿਕਲਿਆ ਉਹਨਾਂ ਨੇ ਲੈ ਆਂਦਾ ਸਾਡਾ ਹਜੇ ਨਹੀਂ ਸੀ ਨਿਕਲਿਆ ਪਰ ਸਾਨੂੰ ਉਜਾਸ਼ਤ ਨਹੀਂ ਸੀ ਟੀਵੀ ਵੇਖਣ ਜਾਣ ਦੀ ਉਸਕਰ ਤੋਂ ਥੋੜਾ ਜਿਹਾ ਅੱਗੇ ਇੱਕ ਘਰ ਸੀ ਜਿੱਥੇ ਸ਼ਾਮ ਨੂੰ ਅਸੀਂ ਦੁੱਧ ਲੈਣ ਜਾਂਦੇ ਹੁੰਦੇ ਸੀਗਾ ਮੈਂ ਤੇ ਮੇਰੀ ਛੋਟੀ ਭੈਣ ਅਮਨ ਜਦੋਂ ਉਸ ਟੀਵੀ ਵਾਲੇ ਘਰ ਦੇ ਲਾਗੇ ਆਉਣਾ ਤਾਂ ਮੈਂ ਸ਼ੈਤਾਨੀ ਕਰਨੀ ਮੈਨੂੰ ਕਹਿਣਾ ਤੂੰ ਨਾ ਡੋਲ ਫੜ ਤੇ ਮੈਂ ਇੱਥੇ ਬੈਠ ਕੇ ਨਾ ਤੇਰੀ ਵੇਟ ਕਰਦੀ ਆ ਤੇ ਤੂੰ ਜਾ ਭੱਜ ਕੇ ਨਾ ਫਟਾਫਟ ਦੌੜ ਕੇ ਜਾ ਤੇ ਦੁੱਧ ਪਵਾ ਕੇ ਵਾਪਸ ਲਿਆ ਡੋਲਾ ਉਹਨੇ ਵਿਚਾਰੀ ਨੇ ਮੇਰੇ ਤੋਂ 2 ਸਾਲ ਛੋਟੀ ਆ ਉਹਨੇ ਦੌੜ ਕੇ ਜਾਣਾ ਦੁੱਧ ਪਵਾ ਕੇ ਲੈ ਆਉਣਾ ਉਹਨਾਂ ਚਿਰ ਨੂੰ ਪਾਕਿਸਤਾਨ ਤੋਂ ਨਾ ਇੱਕ ਪ੍ਰੋਗਰਾਮ ਸ਼ੁਰੂ ਹੁੰਦਾ ਹੁੰਦਾ ਸੀ ਜਿਹਦਾ ਨਾਮ ਸੀ ਅਲਫ ਲੈਲਾ ਤੇ ਸਾਨੂੰ ਉਹ ਬੜਾ ਵਧੀਆ ਲੱਗਦਾ ਹੁੰਦਾ ਸੀ ਕਲੀਨ ਦੇ ਉੱਤੇ ਬੈਠ ਕੇ ਸ਼ਹਿਜ਼ਾਦੇ ਉੱਡ ਕੇ ਜਾਂਦੇ ਸੀ ਸ਼ਹਿਜ਼ਾਦੀਆਂ ਜਿਹੜੀਆਂ ਉਹਨਾਂ ਨੂੰ ਦਿਓ ਨੇ ਕੈਦ ਕੀਤਾ ਹੁੰਦਾ ਸੀ ਫਿਰ ਪਰੀਆਂ ਉਹਨਾਂ ਦੀ ਹੈਲਪ ਕਰਦੀਆਂ ਸੀ ਉਹ ਸ਼ਹਿਜ਼ਾਦਾ ਜਿਹੜਾ ਸ਼ਹਿਜ਼ਾਦੀ ਨੂੰ ਛੁਡਾ ਕੇ ਵਾਪਸ ਲੈ ਕੇ ਆਉਂਦਾ ਸੀ ਤੇ ਅਸੀਂ ਟੀਵੀ ਦੇ ਅੱਗੇ ਬੈਠ ਜਾਣਾ 6:40 ਮਿੰਟ ਤੇ ਅਲਫ ਲੈਲਾ ਨਾਮ ਦਾ ਲਾਹੌਰ ਤੋਂ ਇੱਕ ਪ੍ਰੋਗਰਾਮ ਆਉਂਦਾ ਹੁੰਦਾ ਸੀ ਬੱਸ ਐਸਾ ਗੁਆਚਣਾ ਉਹ ਸੈਲਫ ਲੈਲਾ ਦੇ ਵਿੱਚ ਅਚਾਨਕ ਪਿੱਛੋਂ ਚਪੇੜ ਵੱਜਣੀ ਕੱਸ ਕੇ ਸਿਰ ਦੇ ਵਿੱਚ ਜਾਂ ਪਿੰਡੇ ਦੇ ਵਿੱਚ ਤੇ ਇੱਕਦਮ ਇੰਜ ਵੇਖਣਾ ਤੇ ਪਿੱਛੇ ਸਾਡੀ ਮਾਂ ਖੜੀ ਹੁੰਦੀ ਸੀ ਮੰਮੀ ਨੇ ਚਪੇੜ ਮਾਰਨੀ ਜ਼ੋਰ ਦੀ ਕਿਉਂਕਿ ਸਾਨੂੰ ਟੀਵੀ ਵੇਖਦੇ ਆ ਪਤਾ ਹੀ ਨਹੀਂ ਲੱਗਦਾ ਕਿ ਘੰਟਾ ਡੇਢ ਘੰਟਾ ਬੀਤ ਜਾਂਦਾ ਸੀ ਬਾਹਰ ਹਨੇਰਾ ਹੋ ਜਾਂਦਾ ਸੀ ਔਰ ਹਫ਼ਤੇ ਦੇ ਵਿੱਚ ਦੋ ਤਿੰਨ ਵਾਰੀ ਇਹ ਚਪੇੜ ਜਿਹੜੀ ਇਹ ਅਚਾਨਕ ਪਿੱਛੋਂ ਬੈਠਿਆਂ ਵੱਜਦੀ ਹੁੰਦੀ ਸੀ ਕਿਉਂਕਿ ਡੈਡੀ ਦੇ ਆਉਣ ਦਾ ਟਾਈਮ ਹੋ ਜਾਂਦਾ ਸੀਗਾ ਆਫਿਸ ਤੋਂ ਤੇ ਡੈਡੀ ਦੇ ਆਉਣ ਤੋਂ ਪਹਿਲਾਂ-ਪਹਿਲਾਂ ਸਾਡਾ ਘਰ ਹੋਣਾ ਜ਼ਰੂਰੀ ਹੁੰਦਾ ਸੀ। ਇੱਕ ਵਾਰੀ ਰਮਾਇਣਾ ਫਿਲਮ ਹੋਣੀ ਸੀਗੀ ਤੇ ਅਸੀਂ ਮੰਮੀ ਨੂੰ ਕਿਹਾ ਕਿ ਅਸੀਂ ਫਿਲਮ ਵੇਖਣ ਜਾਣਾ ਕਿਉਂਕਿ ਫਿਲਮ ਥੋੜੀ ਲੇਟ ਆਉਂਦੀ ਹੁੰਦੀ ਸੀਗੀ ਤੇ ਹਨੇਰਾ ਹੋ ਜਾਂਦਾ ਸੀ ਤੇ ਮੇਰੇ ਪਾਪਾ ਨੇ ਕਿਹਾ ਕਿ ਨਹੀਂ ਜਾਣਾ। ਮੰਮੀ ਨੇ ਬੜਾ ਕਿਹਾ ਵੀ ਧਾਰਮਿਕ ਫਿਲਮ ਆ ਚਲੋ ਬੱਚੇ ਕੁਝ ਸਿੱਖਣਗੇ। ਸਾਨੂੰ ਨੇ ਸੀ ਭੇਜਿਆ ਗਿਆ। ਮਤਲਬ ਟੀਵੀ ਕਿਸੇ ਦੇ ਘਰ ਜਾ ਕੇ ਵੇਖਣਾ ਤਾਂ ਬਿਲਕੁਲ ਹੀ ਪੋਸੀਬਲ ਨਹੀਂ ਸੀ। ਸਾਡੋ ਜਿਹੜੀ ਕਜ਼ਨ ਸੀ ਨਾ ਜਿਨ੍ਹਾਂ ਦੇ ਘਰੇ ਟੀਵੀ ਸੀ ਜਦੋਂ ਸ਼ਨੀਵਾਰ ਚਿਤਰਾ ਹਰ ਆਉਣਾ ਐਤਵਾਰ ਫਿਲਮ ਆਉਣੀ ਅਸੀਂ ਸਵੇਰੇ ਸਵੇਰੇ ਉੱਠ ਕੇ ਨਾ ਉਹਨਾਂ ਦੇ ਘਰੇ ਜਾਣਾ ਤੇ ਉਹਨੂੰ ਪੁੱਛਣਾ ਵੀ ਰਤੀ ਚਿਤਰਾ ਹਰ ਚ ਕਿਹੜਾ ਕਿਹੜਾ ਗਾਣਾ ਆਇਆ ਸੀ ਫਿਰ ਉਹਨਾਂ ਥੋੜਾ ਥੋੜਾ ਗਾ ਕੇ ਸੁਣਾਉਣਾ ਫਿਰ ਅਸੀਂ ਸਾਰਾ ਦਿਨ ਗਾਉਂਦੇ ਰਹਿਣਾ ਤੇ ਜਿਹੜੀ ਫਿਲਮ ਆਈ ਹੁੰਦੀ ਸੀ ਸੰਡੇ ਨੂੰ ਅਸੀਂ ਉਹਨੂੰ ਨਾ ਸਾਰਾ ਦਿਨ ਉਹਦੇ ਤਰਲੇ ਕੱਢਣੀ ਪਲੀਜ਼ ਸਾਨੂੰ ਸਟੋਰੀ ਸੁਣਾ ਦੇ ਪਲੀਜ਼ ਸਾਨੂੰ ਸਟੋਰੀ ਸੁਣਾ ਦੇ ਉਹਨੇ ਉਸ ਫਿਲਮ ਦੀ ਸਟੋਰੀ ਚਟਖਾਰੇ ਲਾ ਲਾ ਕੇ ਸੁਣਾਉਣੀ ਤੇ ਫਿਰ ਵਿੱਚ ਜਿੱਥੇ ਜਿੱਥੇ ਗਾਣੇ ਹੋਣੇ ਜੇ ਕਦੀ ਅਸੀਂ ਮਤਲਬ ਸਾਡੇ ਤੇ ਕਦੀ ਕਿਰਪਾ ਹੋਈ ਹੋਣੀ ਕਿ ਸ਼ਾਹੀ ਸ਼ਨੀਵਾਰ ਵਾਲਾ ਥੋੜਾ ਬੋਤਾ ਚਿੱਤਰਹਰ ਵੇਖਿਆ ਹੋਣਾ ਜਾਂ ਕਦੀ ਉਹ ਗਾਣਾ ਸੁਣਿਆ ਹੋਣਾ ਤੇ ਉਹ ਅਸੀਂ ਗਾਣੇ ਸੁਣਨੇ ਨਾਲ ਉਹਨੇ ਫਿਰ ਬੋਲਣਾ ਫਿਰ ਨਾ ਅਸੀਂ ਉਹ ਗਾਣੇ ਜੇ ਸਾਨੂੰ ਦੋ ਚਾਰ ਲਾਈਨਾਂ ਯਾਦ ਹੁੰਦੀਆਂ ਸੀ ਨਾ ਤਾਂ ਫਿਰ ਮੈਨੂੰ ਯਾਦ ਆ ਕਿ ਅਸੀਂ ਨਾ ਇੱਕ ਐਕਟ ਕਰਦੇ ਹੁੰਦੇ ਸੀ ਮੈਂ ਉਸ ਐਕਟਰ ਦੇ ਵਿੱਚ ਸ਼ਾਇਦ ਰੇਖਾ ਬਣਦੀ ਸੀ ਮੇਰੀ ਭੈਣ ਹਿਮਾ ਮਾਲਣੀ ਬਣਦੀ ਸੀ ਤੇ ਉਹ ਜਿਹੜੀ ਕੁੜੀ ਸੀ ਉਹ ਨੀਤੂ ਸਿੰਘ ਬਣਦੀ ਸੀ ਉਹਦਾ ਨਾਮ ਸੁਮਨ ਸੀਗਾ ਅਸੀਂ ਤਿੰਨੇ ਜਾਣੀਆਂ ਨੇ ਨਾ ਸਾਡੇ ਘਰ ਦੇ ਲਾਗੇ ਥੋੜੀ ਜਿਹੀ ਖੁੱਲੀ ਜਗ੍ਹਾ ਸੀ ਜਿਹਨੂੰ ਅਸੀਂ ਬਾਜ਼ਾਰ ਕਹਿੰਦੇ ਸੀਗੇ ਪੁਰਾਣੇ ਵੇਲੇਾਂ 'ਚ ਸ਼ਾਇਦ ਉੱਥੇ ਬਾਜ਼ਾਰ ਹੋਏਗਾ ਅੱਜ ਵੀ ਉਹਨੂੰ ਬਾਜ਼ਾਰ ਕਿਹਾ ਜਾਂਦਾ ਅਸੀਂ ਮਹੱਲੇ ਦੇ ਸਾਰੇ ਬੱਚਿਆਂ ਨੂੰ ਇਕੱਠੇ ਕਰਨਾ ਤੇ ਅਸੀਂ ਤਿੰਨਾਂ ਜਾਣੀਆਂ ਨੇ ਉਸ ਗਾਣੇ ਦੇ ਉੱਤੇ ਜਿਹੜਾ ਰਾਤੀ ਫਿਲਮ 'ਚ ਆਇਆ ਹੁੰਦਾ ਸੀਗਾ ਉਹਦੇ 'ਤੇ ਪਰਫਾਰਮ ਕਰਨਾ ਨਾਲੇ ਡਾਂਸ ਕਰਨਾ ਨਾਲੇ ਅਸੀਂ ਆਪ ਉਹ ਗੀਤ ਬੋਲਣਾ ਸੋ ਇਹ ਛੋਟੇ ਛੋਟੇ ਚੀਜ਼ਾਂ ਨੇ ਜਿਹੜੀਆਂ ਯਾਦਾਂ ਨੇ ਮੈਨੂੰ ਬਚਪਨ ਦੀਆਂ ਇਹੋ ਜਿਹੀ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ